ਸੁਣੀਐ ਪਤ ਕੋਟ ਉਪਾਵ ਕਰੋ, ਕੋਊ ਪੈ ਇਹ ਸੋ ਸੁਤ ਤਾਹਿ ਨਾਹਿ ਲੱਭੈ।
ਕੋਊ ਪੈ ਇਹ ਸੋ ਸੁਤ ਨਾਹਿ ਲੱਭੈ, ਇਹਦੇ ਵਰਗਾ ਪੁੱਤਰ ਨਹੀਂ ਕਿਸੇ ਨੂੰ ਲੱਭਣਾ, ਜੈਸਾ ਕ੍ਰਿਸ਼ਨ ਨੰਦ ਦੇ ਘਰ ਹੋਇਆ।
ਸਵਈਆ। ਗੋਪਨ ਕੀ ਬਿਨਤੀ ਸੁਣੀਐ ਪਤ, ਧਿਆਨ ਧਰੈ ਇਹ ਕੋ ਰਣ ਗਾਮੀ। ਧਿਆਨ ਧਰੈ ਇਹ ਕੋ ਮਨ ਈਸ਼ਰ।
ਮਨ ਈਸ਼ਰ।
ਧਿਆਨ ਧਰੈ ਇਹ ਕੋ ਮਨ ਈਸ਼ਰ। ਧਿਆਨ ਧਰੈ ਇਹ ਕਾਇਰ ਕਾਮੀ। ਧਿਆਨ ਧਰੈ ਇਹ ਕੋ ਸੋ ਤ੍ਰਿਆ ਸਭ। ਧਿਆਨ ਧਰੈ ਇਹ ਕੋ ਸੋ ਤ੍ਰਿਆ ਸਭ। ਧਿਆਨ ਧਰੈ ਇਹ ਦੇਖਨ ਬਾਮੀ। ਸਤ ਲਖਿਓ ਹਮ ਕੈ ਕਰਤਾ ਜਗ, ਸਤ ਕਹਿਓ ਮਤ ਕੈ ਨਹਿ ਖਾਮੀ। ਸਵਈਆ। ਹੈ ਭਗਵਾਨ ਬਲੀ ਪ੍ਰਗਟਿਓ, ਸਭ ਗੋਪ ਕਹੈ ਪੁਤਨਾ ਇਨ ਮਾਰੀ। ਰਾਜ ਭਭੀਛਨ ਯਾਹੇ ਦਇਓ, ਇਨ ਹੀ ਕੁਪ ਰਾਵਨ ਦੈਤ ਸੰਘਾਰੀ। ਰਛ ਕਰੀ ਪ੍ਰਹਿਲਾਦਹਿ ਕੀ, ਇਨ ਹੀ ਹਰਨਾਕਸ਼ ਕੀ ਉਰ ਫਾਰੀ। ਨੰਦ ਸੁਨੋ ਪਤ ਲੋਕਨ ਕੈ, ਇਨ ਹੀ ਹਮਰੀ ਅਬ ਦੇਹ ਉਬਾਰੀ। ਸਵਈਆ। ਹੈ ਸਭ ਲੋਗਨ ਕੋ ਕਰਤਾ, ਬ੍ਰਿਜ ਭੀਤਰ ਹੈ ਕਰਤਾ ਇਹ ਲੀਲਾ। ਸਿੱਖਨ ਸਿੱਖਿਅਨ ਕੋ ਵਰਤਾ ਹਰ ਹੈ, ਇਹ ਸਾਧਨ ਕੋ ਹਰਤਾ ਤਨ ਹੀਲਾ। ਰਾਖ ਲਈ ਇਨਹੀ ਸੀ ਕੀ ਪਤ, ਰਾਖ ਲਈ ਤ੍ਰਿ ਪਾਰਥ ਸੀਲਾ। ਗੋਪ ਕਹੈ ਪਤ ਸੋ ਸੁਣੀਐ, ਇਹ ਹੈ ਕ੍ਰਿਸ਼ਨ ਬਰ ਬੀਰ ਹਠੀਲਾ। ਸਵਈਆ। ਦਿਨ ਬੀਤ ਗਏ ਚੱਕ ਇਹ ਗਿਰ ਕੇ, ਹਰ ਜੀ ਬਛਰੇ ਸੰਗ ਲੈ ਬਨ ਜਾਵੈ। ਜਿਉ ਧਰ ਮੂਰਤ ਘਾਸ ਚੁਗੈ, ਭਗਵਾਨ ਮਹਾ ਮਨ ਮੈਂ ਸੁਖ ਪਾਵੈ। ਲੈ ਮੁਰਲੀ ਆਪਣੇ ਕਰ ਮੈਂ, ਕਰ ਭਾਵ ਘਨੇ ਹਿਤ ਸਾਥ ਬਜਾਵੈ। ਮੋਹਿ ਰਹੈ ਜੋ ਸੁਨੈ ਪਤਨੀ ਸੁਰ, ਮੋਹਿ ਰਹੈ ਧੁਨ ਜੋ ਸੁਨ ਪਾਵੈ। ਕੁਪ ਕੇ ਜਿਨ ਬਾਲ ਮਰਿਓ ਛਿਨ ਮੈਂ, ਅਰ ਰਾਵਨ ਕੀ ਜਿਨ ਸੈਨ ਮਰੀ ਹੈ। ਜਾਹੇ ਭਭੀਛਨ ਰਾਜ ਦਇਓ, ਛਿਨ ਮੈਂ ਜਿਹ ਕੀ ਤਿਹ ਲੰਕ ਕਰੀ ਹੈ। ਮੁਰ ਮਾਰ ਦਇਓ ਘਟਕਾ ਨਾ ਕਰੀ ਰਿਪ, ਜਾ ਸੀ ਕੀ ਜੀ ਪੀਰ ਹਰੀ ਹੈ।
ਜਾ ਸੀ ਸੀਤਾ ਦੀ, ਜਾ ਸੀ ਕੀ ਜੀ ਪੀਰ ਹਰੀ ਹੈ।
ਜਾ ਸੀ ਕੀ ਜੀ ਪੀਰ ਹਰੀ ਹੈ। ਸੋ ਬ੍ਰਿਜ ਭੂਮ ਬਿਖੈ ਭਗਵਾਨ, ਸੋ ਗਊਨ ਕੇ ਮਿਸ ਖੇਲ ਕਰੀ ਹੈ। ਸਵਈਆ।
ਖੇਲ ਡਰੀ ਹੈ।
ਖੇਲ ਡਰੀ।
ਡਰੀ ਹੈ। ਹਾਂ, ਡੱਡਾ ਜੀ ਇੱਥੇ।
ਡੱਡੇ ਨਾਲ
ਹਾਂ ਜੀ, ਡੱਡਾ।
ਹਾਂ ਜੀ, ਡੰਡਾ ਨਹੀਂ ਜੀ, ਡੱਡਾ।
ਸੋ ਬ੍ਰਿਜ ਭੂਮ ਬਿਖੈ ਭਗਵਾਨ, ਸੋ ਗਊਨ ਕੇ ਮਿਸ ਖੇਲ ਡਰੀ ਹੈ। ਸਵਈਆ। ਜਾਹੇ ਸਹੰਸਰ ਫਨੀ ਤਨ ਉਪਰ, ਸੋਏ ਕਰੀ ਜਲ ਭੀਤਰ ਕ੍ਰੀੜਾ। ਜਾਹੇ ਭਭੀਛਨ ਰਾਜ ਦਇਓ, ਅਰ ਜਾਹੇ ਦਈ ਕੁਪ ਰਾਵਨ ਪੀੜਾ। ਜਾਹੇ ਦਇਓ ਕਰ ਕੈ ਜਗ ਭੀਤਰ, ਜੀਵ ਚਰਾਚਰ ਔ ਗਜ ਕੀੜਾ। ਖੇਲਤ ਸੋ ਬ੍ਰਿਜ ਭੂਮ ਬਿਖੈ, ਜਿਨ ਕੀਨ ਸੁਰਾਸੁਰ ਬੀਚ ਝਗੀੜਾ। ਸਵਈਆ। ਵੀਰ ਬੜੇ ਦੁਰਜੋਧਨ ਆਦਿਕ, ਜਾਹੇ ਮਰਾਏ ਡਰੇ ਰਨ ਛਤਰੀ। ਜਾਹੇ।
ਹਾਂ, ਜਾਹੇ ਮਰਾਏ ਡਰੇ ਰਨ ਛਤਰੀ।
ਜਾਹੇ ਮਰਾਏ ਲਿਖਿਆ ਜੀ। ਜਾਹੇ ਮਰਾਏ ਡਰੇ ਰਨ ਛਤਰੀ, ਜਾਹੇ ਮਰਿਓ ਸਿਸਪਾਲ ਰਿਸੈ ਕਰ, ਰਾਜਨ ਮੈਂ ਕ੍ਰਿਸ਼ਨੰ ਬਰ ਅਤਰੀ। ਖੇਲਤ ਹੈ ਸੋ ਗਊਨ ਮੈਂ, ਜੋ ਹੈ ਜਗ ਕੋ ਕਰਤਾ ਬਦ ਸਤਰੀ। ਆਗ ਸੋ ਧੂਮਰ ਲਪੇਟਤ ਜਿਉ, ਫੁਨ ਗੋਪ ਕਹਾਵਤ ਹੈ ਇਹ ਅਤਰੀ। ਸਵਈਆ।
ਹਾਂ, ਛਤਰੀ।
ਛਤਰੀ। ਫੁਨ ਗੋਪ ਕਹਾਵਤ ਹੈ ਇਹ ਛਤਰੀ। ਸਵਈਆ।
ਹੈ ਛਤਰੀ, ਪਰ ਗਵਾਲਾ ਕਹਾ ਰਿਹਾ ਹੈ ਇਸ ਵੇਲੇ। ਕਿੰਨੀ ਸਮਰੱਥਾ ਅਕਾਲ ਪੁਰਖ। ਐਵੇਂ ਨਹੀਂ ਕਿਹਾ ਵਾਹਿਗੁਰੂ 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 ਵਾਹਿ ਜੀਓ। ਕਮਲ ਨੈਣ ਮਦਰ ਵੈਨ ਕਾ ਕੋਟ ਸੈਨ ਸੰਗ ਸੋਭ, ਕਹਿਤ ਮਾ ਜਸੋਧ ਜਿਸੇ ਤਹੀਂ ਭਾਤ ਖਾਹੇ ਜੀਓ। ਦੇਖ ਰੂਪ ਅਤਿ ਅਨੂਪ ਮੋਹ ਮਹਾ ਮੱਗ ਭਈ, ਕਿੰਕਨੀ ਸ਼ਬਦ ਝੰਤਕਾਰ ਖੇਲ ਪਾਹੇ ਜੀਓ। ਕਾਲ ਕਰਮ ਹੁਕਮ ਹੱਥ ਕਹੋ ਕੌਣ ਮੇਟ ਸਕੈ, ਈਸ ਬ੍ਰਹਮ ਗਿਆਨ ਧਿਆਨ ਧਰਤ ਹੀਐ ਚਾਹੇ ਜੀਓ। ਸਤ ਸਾਚ ਸ੍ਰੀ ਨਿਵਾਸ ਸਾਧ ਪੁਰਖ ਸਦਾ ਤੂੰ ਹੀ, ਵਾਹਿਗੁਰੂ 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 ਵਾਹਿ ਜੀਓ। ਐਸੀ ਖਾਲਸਾ ਜੀ ਅਭੇਦਤਾ ਦੀ ਸਿੱਖਿਆ ਖਾਲਸੇ ਨੂੰ ਦਿੱਤੀ ਹੈ। ਪਤਾ ਨਹੀਂ ਇਹ ਕਿਹੜੀਆਂ ਕਾਂਗਿਆਰੀਆਂ ਪੰਥ ਵਿੱਚ ਉੱਠ ਖੜੀਆਂ, ਜਿਨ੍ਹਾਂ ਨੇ ਦੁਫਾੜ ਖਾਲਸਾ ਕਰਕੇ ਰੱਖ ਦਿੱਤਾ। ਫੁੱਟ ਨੇ ਖਾਲਸਾ ਜੀ ਆਪਾਂ ਨੂੰ ਤਬਾਹ ਕਰ ਦਿੱਤਾ। ਵਾਹਿਗੁਰੂ ਕਿਰਪਾ ਕਰੇ, ਆਪਾਂ ਸਾਰੇ ਇਕੱਤਰ ਰਹੀਏ।
ਸਵਈਆ। ਕਰ ਜੁੱਧ ਮਰੇ ਏਕਲੇ ਮਦ ਕੀਟਭ, ਰਾਜ ਸਤਕ੍ਰਿਤ ਕਉ ਜਿਹ ਦੀਆ।